ਚਾਹ ਦਾ ਲੰਗਰ ਛਕ ਕੇ ਅਸੀਂ ਹੁਣ ਚੱਲੇ ਆ ਅੱਗੇ ਨੂੰ। ਆਹ ਖੜਾ ਮੁੰਡਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਥੋੜਾ ਜਲਦੀ ਨਿਕਲ ਆਏ ਸੀਗੇ, ਉਹਦੇ ਕਰਕੇ ਉੱਥੋਂ ਤੁਰਦੇ ਸਮੇਂ ਹਨੇਰਾ ਸੀਗਾ ਤੇ ਵੀਡੀਓ ਬਣੀ ਨਹੀਂ। ਹੁਣ ਜਿੱਥੇ ਸੀ ਲਗਭਗ 4 ਕਿਲੋਮੀਟਰ ਇੱਥੋਂ ਰਹਿ ਗਿਆ, ਮਤਲਬ ਕਿ ਜਿੰਨੀ ਕਹਿ ਲਈ ਉਦੋਂ ਵੱਧ ਕਠਿਨ ਚੜ੍ਹਾਈ ਆ। ਅਸੀਂ ਰੁਕ ਰੁਕ ਕੇ ਆ ਰਹੇ ਹਾਂ ਤੇ ਬਾਕੀ ਨਾਲ ਦੇ ਉਹ ਪਿੱਛੇ ਬੈਠੇ ਆ, ਉਹ ਦੇਖਦੇ ਹੋਣੇ।
ਇੱਕ ਬੰਦਾ ਸਾਡਾ ਲੇਟ ਗਿਆ ਆ।
ਕਰਨ ਓਏ, ਉਹ ਫੇਰ ਲਟ ਗਿਆ ਅੱਜ ਉਹਦੇ।
ਉਹ ਬਜ਼ੁਰਗ ਦਾ ਵੀ ਹੱਥ ਖੜਾ ਕਰਾ ਦੇ ਕਰਨ ਨਾਲ।
ਤੇ ਸਤਿ ਸ੍ਰੀ ਅਕਾਲ। ਓਕੇ ਜੀ, ਬਾਕੀ ਮਿਲਦੇ ਆ। ਥੱਲੇ ਆਏ ਆ ਤੇ
ਫਿਟਨੈਸ ਦੇਖੋ यहाँ पे ऊपर।
ਉਹ ਜਿੱਥੇ ਝੰਡੇ ਆ ਉਹ ਲੱਗੇ ਤੋਂ ਉੱਥੇ ਜਾਣਾ।
ਪਹਿਲਾਂ ਬਣੀ ਨਹੀਂ, अभी तो डाउनलोड भी नहीं होगा, नहीं हो ये।
ਭੈਣ ਚੋਦਾ ਸਾਨੂੰ ਸਾਹ ਦੀ ਕਿੰਨੀ ਲੋੜ ਆ।
ਚੜੀ ਤਾਂ ਜਾਂਦੇ ਆ
ਉਹ ਮਜ਼ੇ ਮਜ਼ੇ ਵਾ ਚੜੇ ਹੁਣ ਤੇਰੇ ਹੁਣ।
ਪਰ ਬੜਾ ਮੁਸ਼ਕਲ ਹੈ।
ਬਸ ਇੱਥੇ ਤੱਕ ਹੀ ਹੁੰਦੇ ਘੋੜੇ ਬਾਬਾ, ਉਹ ਲੱਗੇ
ਕੀ ਕਹਿੰਦੇ ਮਹਿਲ ਸਾਹਿਬ?
ਬਸ ਬਸ ਮਜ਼ੇ ਲਓ, ਬਸ ਨਜ਼ਾਰੇ ਨਾਲ ਚੜ੍ਹਦੇ ਜਾਓ, ਮਜ਼ੇ ਮਜ਼ੇ। ਜਿੰਨੀ ਕੁ ਚੜ੍ਹਾਈ ਚੜ੍ਹਨ ਦੀ ਚੜ੍ਹਦੇ ਆ।
ਹਾਂ,
ਹਾਂ ਬਾਈ,
ਹਾਂ ਵੀ ਬਸ ਹੋ ਗਈ ਹੁਣ।
ਉਹ ਮੋੜ ਤੇ।
ਲਓ ਜੀ ਸੰਗਤੋ, ਇੱਥੋਂ ਗਲੇਸ਼ੀਅਰ ਸ਼ੁਰੂ ਹੋ ਜਾਂਦਾ ਆ ਤੇ 2 ਕਿਲੋਮੀਟਰ ਰਹਿ ਗਿਆ ਅੱਗੇ ਹੇਮਕੁੰਟ ਸਾਹਿਬ।
ਬਹੁਤ ਹੀ
ਫਿਰ ਵੀ ਚੜ੍ਹਾਈ ਬਹੁਤ ਆ, ਬਹੁਤ ਜ਼ਿਆਦਾ ਚੜ੍ਹਾਈ ਆ, ਸਿੱਧੀ ਚੜ੍ਹਾਈ ਆ।
ਅਸੀਂ ਡਟੇ ਹੋਏ ਆ, ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਪਹੁੰਚ ਗਏ ਇੱਥੇ।
ਡਟੇ ਹੋ ਆ, ਰੁਕ ਰੁਕ ਕੇ ਆਓ, ਆਓ ਜ਼ਰੂਰ। ਹਾਂ ਰੁਕੋ ਰੁਕੋ, ਕੋਈ ਨਹੀਂ।
ਆਹ ਸਾਡੇ ਮਹਿਲ ਭਾਜੀ,
ਇੱਕ ਉਹ ਉੱਪਰ ਦੇਖੋ ਦੋ ਬੰਦੇ ਮੈਂ ਇੱਧਰ ਤੁਰੇ ਜਾਂਦੇ, ਇੱਕ ਉਹ ਉੱਪਰ ਖੜੇ ਆ।
ਉਹ ਬ੍ਰਦਰ ਸਾਡਾ ਉਹ ਉੱਪਰ ਖੜਾ, ਉਹ ਜਾਤਾ। ਚਲੋ
ਹਲਕੀਆਂ ਗੱਡੀਆਂ ਚੜੀ ਜਾਂਦੀਆਂ ਆ, ਭਾਰੀਆਂ ਹੌਲੀ ਹੌਲੀ ਚੜਨਗੀਆਂ।
ਚਲੋ ਬਾਕੀ ਸਾਊ ਸਾਈ ਅਸੀਂ ਹੋਏ ਆ ਤੇ ਮਿਲਦੇ ਆ ਹੁਣ ਤੁਹਾਨੂੰ ਜੇ ਅੱਗੇ ਤੇ ਰੁਕਦੇ ਆ ਉੱਥੇ ਚੜ੍ਹਾਈ ਤੇ।
ਮਿਲਦੇ ਆ ਹੁਣ ਉੱਪਰ 2 ਕਿਲੋਮੀਟਰ ਤੋਂ ਬਾਅਦ। ਬਹੁਤ ਸਾਹ ਚੜਦਾ, ਉੱਪਰ ਜਾ ਕੇ ਮਿਲਦੇ ਆ ਹੁਣ, ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ।
ਓਕੇ ਜੀ।
ਚਰਨਾਂ 'ਚ ਪਾਣੀ। ਸੱਤੇ ਵੀਰੇ, ਇਹਨੂੰ ਕਹਿੰਦੇ ਬਰਫ਼। ਆਹ ਆ ਬਰਫ਼, ਦੇਖ ਬਰਫ਼। ਇਹ ਸਪੈਸ਼ਲ ਮੇਰੇ ਸੱਤੇ ਵੀਰੇ ਲਈ। ਬਹੁਤ ਔਖੀ ਚੜ੍ਹਾਈ ਆ, ਬਹੁਤ ਜ਼ਿਆਦਾ।
ਬੜੀ ਛੋਟੀ।
ਬਰਫ਼ ਦੇ ਵਿੱਚ ਦੀ ਲੰਘ ਰਹੇ ਆ ਹੁਣ, ਦੇਖ ਸਕਦੇ ਆ ਤੁਸੀਂ।
ਚਲੋ ਠੀਕ ਹੈ।
ਬਰਫ਼ ਹੈ।
ਇੱਥੇ ਖਲੋ ਲਵਲੀ ਬਰਫ਼। ਇਹਨਾਂ ਨੂੰ ਖਿੱਚ ਲੈਂਦੇ।
ਘੱਟੋ ਘੱਟ ਨਹੀਂ 7-7, 8-8 ਫੁੱਟ ਬਰਫ਼ ਪਈ ਹੈ। ਚੈੱਕ ਕਰੋ। ਲੱਗ ਗਈ ਹੁਣ ਭੁੱਖ ਥੋੜ੍ਹੀ ਥੋੜ੍ਹੀ। ਹੋਰ ਤਾਂ ਕੁਛ ਹੈ ਨਹੀਂ ਗਾ, ਆਹੀ ਆ ਬਿਸਕੁਟ।
ਇੱਕ ਮੈਨੂੰ ਵੀ ਮਿਲਿਆ ਬਿਸਕੁਟ ਟੁੱਕ।
ਕਰਨ ਓਏ।
ਕਰਨਾ ਬਿਸਕੁਟ ਤਾਂ ਕਰ ਪੁੱਤ।
ਬਿਸਕੁਟ ਖਾਣ ਨੂੰ ਰੁਕੇ ਆ। ਜੇ ਕਿਸੇ ਨੇ ਉੱਪਰ ਆਉਣਾ ਨਾ, ਤਾਂ ਥੱਲੇ ਪਾਣੀ ਦਾ ਅਰੇਂਜਮੈਂਟ ਕਰਕੇ ਆਓ। ਬਾਪੂ ਕਿੱਥੋਂ ਆਏ?
ਮਾਨਸਾ ਤੋਂ ਜੀ।
ਬਾਪੂ ਹੁਣੀ ਮਾਨਸਾ ਤੋਂ ਆਏ ਆ।
ਹਾਂਜੀ।
ਤੇ ਤੁਹਾਡੇ ਨਾਲ ਦੇ? ਇਹਨਾਂ ਨੇ ਮੋਟਰਸਾਈਕਲ ਤੇ ਆਇਆ ਬਾਪੂ ਹੁਣੀ।
ਚੌਥੀ ਯਾਤਰਾ।
ਕਿਆ ਬਾਤ ਹੈ।
ਹਾਂਜੀ, ਚੌਥੀ ਯਾਤਰਾ ਹੈ।
ਬਾਪੂ ਦੀ ਚੌਥੀ ਯਾਤਰਾ ਤੇ ਅਸੀਂ ਦੂਜੀ ਵਾਰ ਆਏ ਆ।
ਹਾਂਜੀ।
ਸਹੀ ਹੈ। ਚੱਲ ਕੇ ਆਇਆ ਘੱਟੋ ਘੱਟ ਨਹੀਂ 5 ਕਿਲੋਮੀਟਰ, 1 ਕਿਲੋਮੀਟਰ ਰਹਿ ਗਿਆ ਇੱਥੋਂ। ਉਹ ਸਾਹਮਣੇ ਗੁਰਦੁਆਰਾ ਸਾਹਿਬ, ਤੁਸੀਂ ਦੇਖਦੇ ਹੋਵੇ ਤਾਂ। ਲਓ ਸੰਗਤ ਜੀ, ਲਗਭਗ ਅਸੀਂ 100 ਕੁ ਮੀਟਰ ਰਹਿ ਗਿਆ ਮੇਰੇ ਹਿਸਾਬ ਨਾਲ। ਆ ਪਹੁੰਚ ਚੱਲੇ ਗੁਰਦੁਆਰਾ ਸਾਹਿਬ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਚਲ ਆ ਜਾ, ਆ ਜਾ। ਚੱਲ ਚੱਲ, ਆ ਜਾ, ਆ ਜਾ। ਆ ਜਾ, ਆ ਜਾ।
ਸਾਡੇ ਤੋਂ ਪਹਿਲੇ ਗਏ, ਸਾਡੇ ਤੋਂ ਨਾਲ ਸੀ, ਆਪਾਂ ਹੁਣ ਵੀ ਆਏ ਹਾਂ।
ਆਹ ਜੀ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ, ਅੰਦਰੋਂ ਬਾਹਰੋਂ ਸਾਰੇ ਪਾਸੋਂ ਕਰਾਵਾਂਗੇ। ਫਿਲਹਾਲ ਅਸੀਂ ਉੱਪਰ ਪਹੁੰਚ ਚੱਲੇ ਹਾਂ, ਪਹੁੰਚ ਗਏ ਹਾਂ। ਲੋ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਉਹ ਸਾਹਮਣੇ ਗੁਰਦੁਆਰਾ ਸਾਹਿਬ। ਆਪਾਂ ਆ ਗਏ ਹਾਂ ਜੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ। ਸਾਹਮਣੇ ਸੱਚਖੰਡ। ਤੇ ਬਰਫ਼ ਡਿੱਗੀ ਹੈ। ਧੁੱਪਾਂ ਵਧੀਆ ਲੱਗਣ ਲੱਗ ਪਈਆਂ ਕਰਕੇ ਹੋ ਗਿਆ ਥੋੜਾ। ਉਹ ਸਾਹਮਣੇ ਸਰੋਵਰ ਆ, ਇੱਥੇ ਇਸ਼ਨਾਨ ਕਰਾਂਗੇ।
ਹੁਣ ਕਿੰਨੀ ਠੰਡ ਆ ਪੁੱਤ, ਹੁਣ ਤਾਂ ਠੰਡ ਗਈ।
ਕਰੋ ਦਰਸ਼ਨ ਹੇਮਕੁੰਟ ਸਾਹਿਬ ਦੇ। ਇਹ ਆ ਜੀ ਸਰੋਵਰ।
ਮੈਂ ਇਸ ਟਾਈਮ ਇਕੱਲਾ ਬੈਠਾ, ਨਾਲ ਦਾ ਇੱਕ ਮੁੰਡਾ ਮੱਥਾ ਟੇਕਣ।
ਵਾਹਿਗੁਰੂ।
ਸੱਚ ਸੱਚ ਸਭ ਕੀਨਾ, ਕੁਟਮ ਦੇ ਨਦਰ ਲੈ ਕੀਨਾ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸੁਣ ਵਖਿਆਣੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ।
ਰਛ ਹੈਗਾ ਰਛ।
ਸੰਤ ਸਰਣ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾ ਚਿੰਤਾ ਜਿਸ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਰੇਵਣ ਮੇਰੇ ਸਦਾ ਹਰ ਜਾਪ, ਨਾ ਕਰਮੈ ਜੋਗ, ਤਿਸ ਸਰਵਾ ਨ ਹੋਤ। ਜਪ ਜਨ ਸਦਾ ਸਦਾ ਰਹਿਣੀ, ਸਭ ਤੇ ਊਚ ਨਿਰਮਲੇ ਕਰਨੀ। ਕਰ ਕਿਰਪਾ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ।
ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਂ।
ਇਹ ਹੈਗਾ ਜੀ ਮੰਦਿਰ, ਜਿਹੜਾ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਹੈ। ਇਹ ਹੁਣ ਆਏ ਆਪਾਂ ਇੱਥੇ ਮੱਥਾ ਟੇਕਣ, ਜਿਹੜਾ ਤੁਹਾਨੂੰ ਮੈਂ ਉੱਥੇ ਦਿਖਾ ਰਿਹਾ ਸੀ ਗੁਰੂ ਮੰਦਿਰ ਇੱਥੇ।